22 ਅਪ੍ਰੈਲ ਨੂੰ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦਾ ਬਦਲਾ ਭਾਰਤ ਦੇ ਵੱਲੋਂ ਲੈ ਲਿਆ ਗਿਆ ਹੈ। ਦੱਸਦੇ ਕਿ ਆਪ੍ਰੇਸ਼ਨ ਸਿੰਦੂਰ ਦੇ ਜ਼ਰੀਏ ਪਾਕਿਸਤਾਨ ਦੇ 9 ਅੱਤਵਾਦੀ ਠਿਕਾਣਿਆਂ ਤੇ ਭਾਰਤੀ ਫੌਜ ਦੇ ਵੱਲੋਂ Air strike ਕੀਤੀ ਗਈ ਹੈ, ਹਮਲਾ ਕੀਤਾ ਗਿਆ ਔਰ ਇਸ ਦੇ ਵਿੱਚ 100 ਅੱਤਵਾਦੀ ਮਾਰੇ ਗਏ ਨੇ। ਉੱਥੇ ਹੀ ਦੱਸਦੇ ਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜੇ ਸਰਹੱਦੀ ਪਿੰਡ ਨੇ, ਉਹਨਾਂ ਦੇ ਵਿੱਚ ਵੀ ਡਰ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਜਿਹੜੇ ਸਰਹੱਦੀ ਪਿੰਡਾਂ ਦੇ ਨੇੜੇ ਲੋਕ ਰਹਿੰਦੇ ਨੇ, ਉਹਨਾਂ ਦੇ ਵੱਲੋਂ ਆਪਣੇ ਪਿੰਡ ਜਿਹੜੇ ਛੱਡੇ ਜਾ ਰਹੇ ਨੇ, ਘਰ ਛੱਡੇ ਜਾ ਰਹੇ ਨੇ, ਆਪਣਾ ਸਮਾਨ ਲੈ ਕੇ ਆਪਣੇ ਕਿਸੇ ਰਿਸ਼ਤੇਦਾਰ ਦੇ ਕੋਲ ਜਾ ਰਹੇ ਨੇ, ਸੁਰੱਖਿਆ ਥਾਵਾਂ ਤੇ ਜਾ ਰਹੇ ਨੇ। ਔਰ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਹ ਵੀ ਤੁਹਾਨੂੰ ਸੁਣਾਵਾਂਗੇ, ਲੇਕਿਨ ਉਸ ਤੋਂ ਪਹਿਲਾਂ ਦੱਸਦੀ ਕਿ ਬੀਤੀ ਰਾਤ ਭਾਰਤੀ ਫੌਜ ਦੇ ਵੱਲੋਂ ਇੱਕ ਵੱਡਾ ਅਟੈਕ ਜਿਹੜਾ ਹੈ ਪਾਕਿਸਤਾਨ ਅੱਤਵਾਦੀ ਹਮਲਿਆਂ ਤੇ ਕੀਤਾ ਗਿਆ ਸੀ। 9 ਥਾਵਾਂ ਤੇ ਹਮਲਾ ਕੀਤਾ ਗਿਆ ਸੀ, ਜਿਸ ਦੇ ਵਿੱਚ 100 ਤੋਂ ਵੱਧ ਜਿਹੜੇ ਅੱਤਵਾਦੀ ਮਾਰੇ ਜਾਣ ਦੀ ਗੱਲ ਆਖੀ ਜਾ ਰਹੀ ਹੈ। ਉੱਥੇ ਹੀ ਭਾਰਤੀ ਸੈਨਾ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਪੂਰਾ ਜਿਹੜਾ ਪਲਾਨ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਅੱਤਵਾਦੀਆਂ ਦੇ ਠਿਕਾਣੇ ਜਿਹੜੇ ਨਸ਼ਟ ਕੀਤੇ ਨੇ। ਉੱਥੇ ਦੱਸਦੀ ਕਿ ਪਾਕਿਸਤਾਨ ਜਿਹੜਾ ਇਸ ਹਮਲੇ ਦੇ ਕਾਰਨ ਡਰਿਆ ਹੋਇਆ ਹੈ ਔਰ ਫਾਇਰਿੰਗ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਕਈ ਜਿਹੜੇ ਭਾਰਤੀ ਜ਼ਖਮੀ ਹੋਏ ਨੇ, ਖਬਰ ਸਾਹਮਣੇ ਆ ਰਹੀ ਹੈ। ਲੇਕਿਨ ਉੱਥੇ ਤੁਹਾਨੂੰ ਦੱਸਦੀ ਕਿ ਪਾਕਿਸਤਾਨ ਹੁਣ ਇਸ ਹਮਲੇ ਤੋਂ ਬਾਅਦ ਪੂਰੀ ਤਰ੍ਹਾਂ ਜਿਹੜਾ ਡਰਿਆ ਹੋਇਆ ਹੈ। Air strike ਬੀਤੀ ਰਾਤ ਕੀਤੀ ਗਈ ਹੈ ਪਾਕਿਸਤਾਨ ਦੇ ਉੱਪਰ ਔਰ ਸਰਹੱਦੀ ਪਿੰਡਾਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਦੇ ਵੱਲੋਂ ਇੱਕ ਪਾਸੇ ਤਾਂ ਖੁਸ਼ੀ ਵੀ ਮਨਾਈ ਜਾ ਰਹੀ ਹੈ ਕਿ ਜੋ ਹਮਲਾ ਹੋਇਆ, ਜੋ ਜਵਾਬੀ ਕਾਰਵਾਈ ਭਾਰਤ ਦੇ ਵੱਲੋਂ ਦਿੱਤੀ ਗਈ ਹੈ, ਉਹ ਸਹੀ ਹੈ, ਕਿਉਂਕਿ ਇਹਨਾਂ ਅੱਤਵਾਦੀਆਂ ਦਾ ਕੋਈ ਹੋਰ ਇਲਾਜ ਨਹੀਂ ਹੈ, ਕਿਉਂਕਿ ਲਗਾਤਾਰ ਜਿਹੜਾ ਭਾਰਤ ਦੇ ਵਿੱਚ ਆ ਕੇ ਹਮਲੇ ਕਰਦੇ ਨੇ, ਬੇਗੁਨਾਹ ਲੋਕਾਂ ਨੂੰ ਮਾਰਦੇ ਨੇ, ਤੇ ਇਹਨਾਂ ਦਾ ਇੱਕੋ ਇੱਕ ਇਲਾਜ ਹੈ ਜੋ ਕਿ ਭਾਰਤੀ ਫੌਜ ਨੇ ਦਿੱਤਾ ਹੈ। ਤਾਂ ਉੱਥੇ ਦੱਸਦੀ ਕਿ ਸਰਹੱਦੀ ਪਿੰਡਾਂ ਦੇ ਲੋਕ ਟਰਾਲੀਆਂ ਦੇ ਵਿੱਚ ਜਿਹੜਾ ਸਮਾਨ ਲੈ ਕੇ ਉੱਥੋਂ ਜਾ ਰਹੇ ਨੇ, ਹਿਜਰਤ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਚਾਹੇ ਜੰਗ ਲੱਗੇ ਜਾਂ ਨਾ ਲੱਗੇ, ਲੇਕਿਨ ਸੁਰੱਖਿਆ ਥਾਵਾਂ ਤੇ ਜਾਣਾ ਜ਼ਰੂਰੀ ਹੈ, ਕਿਉਂਕਿ ਬੱਚੇ ਨੇ, ਜ਼ਰੂਰੀ ਸਮਾਨ ਹੈ, ਇਸ ਨੂੰ ਬਚਾਉਣਾ ਵੀ ਜ਼ਰੂਰੀ ਹੈ। ਤਾਂ ਉਹਨਾਂ ਨੇ ਗੱਲਬਾਤ ਦੇ ਵਿੱਚ ਕੀ ਕਿਹਾ, ਮੀਡੀਆ ਦੇ ਨਾਲ ਜਦੋਂ ਉਹਨਾਂ ਨੇ ਗੱਲਬਾਤ ਕੀਤੀ ਤਾਂ ਕੀ ਕਿਹਾ, ਆਓ ਸੁਣਾਉਂਦੇ ਹਾਂ।
ਉਹ ਸਮਾਨ ਲੈ ਕੇ ਕੀ ਮਾਹੌਲ ਹੈ?
ਹਜ਼ਾਰੇ ਪਿੰਡ ਤੋਂ ਆ ਜੀ ਅਸੀਂ।
ਹਾਂ।
ਤੇ ਮਾਹੌਲ ਥੋੜਾ ਗਰਮ ਲੱਗਿਆ ਸੀ, ਮੇਨ ਮੇਨ ਸਮਾਨ ਕੱਢਦੇ ਪਿਆ ਦਾ, ਹੋਰ ਕੋਈ ਜ਼ਿਆਦਾ ਨਹੀਂ ਸਮਾਨ ਕੱਢਿਆ ਜੀ।
ਬਾਕੀ ਹੌਸਲੇ 'ਚ ਤਿਆਰੀਆਂ ਕਰ ਰਹੇ ਹੋ ਬਸ ਬਾਕੀ, ਹੈ ਨਾ?
ਹਾਂਜੀ, ਆਪਦਾ ਸਮਾਨ ਕੱਢੀ ਜਾਂਦੇ ਆ, ਹੋਰ ਤਾਂ ਜੇ ਪਤਾ ਨਹੀਂ ਕੀ ਬਣਨਾ ਹੈ, ਲੱਗੇ ਜਾਂ ਨਾ ਲੱਗੇ, ਬਸ ਸਮਾਨ ਜ਼ਰੂਰੀ ਆ, ਬਸ ਹੀ ਕੱਢਦੇ ਪਿਆ ਜੀ।
ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਤੋਂ ਆਏ ਹੋ?
ਕੁਲਵਿੰਦਰ ਸਿੰਘ ਹਜ਼ਾਰੇ ਦਾ ਜੀ।
ਮਗਰ ਕਿੰਨੇ ਕੁ ਲੋਕ ਸਮਾਨ ਕੱਢਣ?
ਕਿੰਨੇ ਕੁ ਲੋਕ ਹੋ ਰਹੇ?
ਲੋਕ ਸਮਾਨ ਕੱਢੀ ਜਾਂਦੇ ਤਕਰੀਬਨ ਬਹੁਤ ਜ਼ਿਆਦਾ ਹੀ ਕੱਢੀ ਜਾਂਦੇ ਲੋਕ, ਵਾਧੂ ਕੱਢੀ ਜਾਂਦੇ ਜੀ।
ਹਾਂ, ਮੇਨ ਤਾਂ ਹੈ ਵੀ ਸੁਰੱਖਿਆ, ਸਮਾਨ ਜਿਹੜਾ ਬੱਚਿਆਂ ਨੂੰ ਬਾਹਰ ਕੱਢਣਾ ਤੇ ਉਹਦੇ ਕਰਕੇ।
ਬੱਚਿਆਂ ਨੂੰ ਤਾਂ ਜ਼ਰੂਰੀ ਹੈ ਜੀ, ਅੱਗੇ ਬਾਕੀ ਸਮਾਨ ਤਾਂ ਚਲੋ ਬਣ ਜਾਊਗਾ, ਬੱਚਿਆਂ ਦਾ ਫਿਰ ਔਖਾ ਹੋ ਜਾਣਾ, ਫਿਰ ਬੱਚਿਆਂ ਦਾ ਜ਼ਰੂਰੀ ਹੈ ਨਾ ਫਿਰ ਸਾਰਾ।
ਹਾਂ, ਕਿੰਨੇ ਕੁ ਲੋਕ ਤੁਹਾਡੇ ਹੁਣ ਤੱਕ ਨਿਕਲ ਗਏ ਉੱਥੋਂ ਪਿੰਡੋਂ?
ਹਾਂਜੀ, ਬਹੁਤ ਬਹੁਤ ਨਿਕਲ ਗਿਆ ਜੀ, ਅਜੇ ਨਿਕਲੀ ਜਾਂਦੇ ਆ ਹੋਰ ਅੱਗੇ ਗੱਟੀਆਂ ਦਾ ਰਾਜੋ ਗੱਟੀ ਸਾਰੇ ਜਗ੍ਹਾ ਤੇ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਵੀ ਉਧਰ?
ਸਾਨੂੰ ਤਾਂ ਸਵੇਰੇ ਪਤਾ ਲੱਗਿਆ ਅੱਜ ਜੀ, ਕਹੀ ਜਾਂਦੇ ਸੀ ਵੀ ਸਮਾਨ ਰੱਖ ਲਈਏ ਤੇ।
ਹਾਂ,
ਹਾਂਜੀ ਠੀਕ।
ਹੋਰ ਕਿੰਨੇ ਕੁ ਤੁਹਾਡੇ ਕੋਈ ਅਨਾਉਂਸਮੈਂਟ ਵੀ ਹੋਈ ਆਰਮੀ ਵੱਲੋਂ ਜਾਂ ਕੋਈ?
ਨਹੀਂ, ਲੌਸਮੈਂਟ ਕਿਤੇ ਨਹੀਂ ਹੋਈ, ਕੁਛ ਨਹੀਂ ਹੋਇਆ, ਲੌਸਮੈਂਟ ਕੋਈ ਨਹੀਂ ਹੋਈ, ਆਪੋ ਆਪਦੀ ਮਰਜ਼ੀ ਨਾਲ ਲੋਕ ਕੱਢੀ ਜਾਂਦੇ ਸਮਾਨ ਵੀ, ਮਤਲਬ ਅਜੇ ਲੌਸਮੈਂਟ ਨਹੀਂ ਹੋਈ, ਹਜ਼ਾਰੇ ਪਿੰਡ ਦੇ ਆ, ਲੌਸਮੈਂਟ ਕੋਈ ਨਹੀਂ ਹੋਈ ਜੀ।
ਬਾਕੀ ਪਿੰਡਾਂ ਦੇ ਵੀ ਕੱਢਣ ਦੇ ਸਾਰੇ।
ਸਾਰੇ ਪਿੰਡਾਂ ਦੇ ਕੱਢੀ ਜਾਂਦੇ ਜੀ।